ਹੁਣ ਤੁਸੀਂ ਕੱਲ ਦੀ ਘਟਨਾ ਵੇਖੀ ਹੈ ਜੀ, ਪਿੰਡ ਦੇ ਸਰਪੰਚ ਨੂੰ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇਹ ਕੱਲੀ ਕੱਲ ਦੀ ਘਟਨਾ ਥੋੜੇ ਨਹੀਂ, ਪਤਾ ਨਹੀਂ ਰੋਜ਼ ਕਿੰਨਿਆਂ ਕੁ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ। ਜਵਾਬ ਹੈਗਾ ਇਹਨਾਂ ਦੇ ਕੋਲ ਕੋਈ? ਦੱਸ ਦਿਓ। ਐਦਾਂ ਦਾ ਰਾਜ ਹੋਊਗਾ ਸ਼ੇਰੇ ਪੰਜਾਬ? ਬਾਣੀ ਕਹਿੰਦੀ ਆ, ਤਖਤ ਬਹੇ ਤਖਤੇ ਕੇ ਲਾਇਕ। ਤਖਤ ਤੇ ਉਹ ਬਹਾਓ ਜਿਹੜਾ ਲਾਇਕ ਹੋਵੇ। ਅਸੀਂ ਕੀ ਬਹਾਇਆ? ਭੁੱਖੇ ਨੰਗੇ ਤੇ ਚੋਰ ਸਾਬਤ ਹੋ ਗਏ ਨਾ। ਖਨੌਰੀ ਸੂਝਵਾਨ ਬੈਠੇ ਹੋ, ਸਿਆਣੇ ਬੈਠੇ ਹੋ, ਇੱਕੋ ਇੱਕ ਸਾਡਾ ਅਧਿਕਾਰ ਹੈ ਜੀ ਵੋਟ। ਹੁਣ ਮੈਂ ਤੇ ਵੇਖੋ ਕੋਈ ਵੋਟ ਲੜਨੀ ਨਹੀਂ ਹੈਗੀ ਵੀ ਭਾਈ ਵੀ ਐ ਕਹੋ ਵੀ ਬੀਬੀ ਆ ਕੇ ਸਟੇਜ ਤੇ ਆਪਣੇ ਆਪ ਨੂੰ ਵੋਟਾਂ ਪਵਾਉਣ ਨੂੰ ਇਹ ਬੇਨਤੀ ਕਰੀ ਜਾਂਦੀ ਆ। ਅਸੀਂ ਤੇ ਪ੍ਰਚਾਰਕ ਆ, ਨਾ ਇਦਾਂ ਦੇ ਕੰਮ ਕੀਤੇ ਤੇ ਨਾ ਕਰੀਏ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਆ ਵੀ ਭਾਈ ਹੁਣ ਜਿਵੇਂ ਮਾਝੇ ਵਾਲਿਆਂ ਨੇ ਸਰਕਾਰ ਨੂੰ ਦੱਸਿਆ ਵਾ ਨਾ ਜੀ ਕਿ ਕਿਵੇਂ ਹੱਕ ਤੇ ਸੱਚ ਦੇ ਨਾਲ ਖਲੋਈਦਾ ਵਾ, 2 ਲੱਖ ਦੀ ਵੱਡੀ ਲੀਡ ਤੇ ਸਾਡਾ ਭਰਾ ਜਿੱਤਿਆ, ਜਿਹਦੇ ਬਾਪ ਦੇ ਆਪ ਜੀ ਨੇ ਦਰਸ਼ਨ ਕੀਤੇ ਆ। ਇਹ ਵਿਰਲੇ ਪਰਿਵਾਰ ਹੁੰਦੇ ਆ ਤੇ ਵਿਰਲੇ ਯੋਧੇ ਹੁੰਦੇ ਜਿਨ੍ਹਾਂ ਦੇ ਕੋਲੋਂ ਅਕਾਲ ਪੁਰਖ ਸੇਵਾ ਲੈਂਦਾ। ਗੱਲ ਮੈਂ ਇਹ ਕਰਦੀ ਆ ਵੀ ਇੱਕੋ ਇੱਕ ਸਾਡਾ ਅਧਿਕਾਰ ਆ ਜੀ ਵੋਟ। ਕਿਸੇ ਨੇ 2000 ਦੇ ਲਾਲਚ 'ਚ ਵੇਚ ਦਿੱਤੀ, ਕਿਸੇ ਨੇ 4 ਛਿੱਲੜਾਂ ਤੇ, ਕਿਸੇ ਨੇ ਦਾਰੂ ਦੀਆਂ ਬੋਤਲਾਂ, ਕਿਸੇ ਨੇ ਦਾਰੂ ਦੀਆਂ ਪੇਟੀਆਂ ਬਦਲੇ। ਇਹੋ ਕੁਝ ਹੀ ਹੋਇਆ ਨਾ ਜੀ। ਇੱਕੋ ਇੱਕ ਤੇ ਸਾਡੇ ਕੋਲ ਅਧਿਕਾਰ ਸੀ, ਉਹ ਵੀ ਗਿਆ ਜੀ। ਫਿਰ ਹੁਣ ਕੀ ਪੱਲੇ ਹੋਣਾ ਜੀ ਪਛਤਾਵਾ। 14-14 ਸਾਲ ਦੇ ਮਾਵਾਂ ਦੇ ਪੁੱਤ ਗਰਾਊਂਡ ਵਿੱਚ ਖੇਡਦੇ ਆ, ਉਹਨਾਂ ਨੂੰ ਕੋਈ ਗੋਲੀਆਂ ਨਾਲ ਭੁੰਨ ਜਾਂਦਾ ਤੇ ਸਾਡੇ ਕੰਨ ਤੇ ਜੂੰ ਨਹੀਂ ਸਰਕਦੀ ਜੀ। ਆ ਸਾਡੇ ਫੌਜੀ ਭਰਾ ਆ ਜਿਹੜੇ 4 ਸਾਲਾਂ ਵਾਲੇ ਹੁਣ ਭਰਤੀ ਕੀਤੇ ਜਾਂਦੇ ਆ, ਹੈ ਤੇ ਦੇਸ਼ ਦੀ ਰਾਖੀ ਵਾਸਤੇ ਬਾਰਡਰਾਂ ਤੇ ਖੜਦੇ ਆ ਨਾ ਜੀ। ਤੇ ਜੇ ਕੋਈ ਮਾਂ ਦਾ ਪੁੱਤ ਸ਼ਹੀਦ ਹੋ ਜਾਂਦਾ ਦੇਸ਼ ਦੀ ਰਾਖੀ ਕਰਦੇ ਆ, ਜਿਹੜੇ 4 ਸਾਲਾਂ ਵਾਲੇ ਆ, ਅਗਨੀਵੀਰ ਸ਼ਹੀਦ ਹੋਇਆ ਨਾ ਜੀ, ਖਿਤਾਬ ਨਹੀਂ ਦਿੱਤਾ ਉਹਨੂੰ, ਅਸੀਂ ਉਹਦੇ ਘਰ ਨਹੀਂ ਗਏ। ਜਿਸ ਵੇਲੇ ਅਗਨੀਵੀਰ ਸ਼ਹੀਦ ਹੋਇਆ ਨਾ, ਉਸ ਵੇਲੇ ਤੁਸੀਂ ਖਬਰ ਸੁਣੀ ਹੋਣੀ ਆ ਵੀ ਜ਼ਹਿਰੀਲੀ ਦਾਰੂ ਪੀ ਕੇ ਇੱਕ ਪਿੰਡ ਵਿੱਚ ਕਿੰਨੀਆਂ ਮੌਤਾਂ ਹੋਈਆਂ। ਉੱਥੇ ਫਿਰ ਕੀ ਹੋਇਆ ਜੀ? ਉੱਥੇ ਪਿੰਡ ਪਿੰਡ ਗਏ ਸ਼ੇਰੇ ਪੰਜਾਬ ਦੀਆਂ ਗੱਲਾਂ ਕਰਨ ਵਾਲੇ, ਦਾਰੂ ਪੀ ਕੇ ਮਰਨ ਵਾਲਿਆਂ ਨੂੰ ਮੁਆਵਜ਼ਾ ਪਤਾ ਕਿੰਨਾ ਦਿੱਤਾ ਜੀ? 10-10 ਲੱਖ ਰੁਪਈਆ। ਕਿੰਨਾ ਜੀ? 10-10 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਮਿਲਿਆ ਜਿਹੜੇ ਦਾਰੂ ਪੀ ਕੇ ਮਰੇ ਆ। ਤੇ ਫਿਰ ਮੈਂ ਬੇਨਤੀ ਕਰ ਦਵਾਂ ਸਰਕਾਰਾਂ ਨੂੰ, ਜਿਹੜੇ ਚਿੱਟਾ ਲਾਉਂਦੇ, ਜਿਹੜੇ ਸਮੈਕਾਂ ਪੀਂਦੇ, ਉਹਨਾਂ ਲਈ ਵੱਧ ਰੱਖਿਓ, 20-20 30-30 ਲੱਖ ਤੇ ਚਾਹੀਦਾ ਨਾ, ਕਿਉਂਕਿ ਜਿਨ੍ਹਾਂ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਘਰ ਜਾ ਕੇ ਤੁਸੀਂ ਬਾਤ ਨਹੀਂ ਪੁੱਛੀ। ਕਿੰਨਾ ਚਿਰ ਤੱਕ ਮਾਂ ਉਹ ਕੁੱਜੇ ਵਿੱਚ ਆਪਣੇ ਪੁੱਤ ਦੀਆਂ ਅਸਥੀਆਂ ਪਾ ਕੇ ਬੈਠੀ ਰਹੀ, ਢੁਕੇ ਵੀ ਨਹੀਂ ਉੱਥੇ। ਇਹ ਸਿਸਟਮ ਹੈ ਮੇਰੇ ਦੇਸ਼ ਦਾ, ਇਹ ਕਾਨੂੰਨ ਹੈ ਮੇਰੇ ਦੇਸ਼ ਦਾ।